ਜਿਹੜਾ ਗਰੁੱਪ ਆ ਜੀ ਇਹ I R G C, ਜਿਹਨੂੰ ਅੱਤਵਾਦੀ ਸੰਗਠਨ ਵਜੋਂ ਕੀਤਾ ਗਿਆ ਸੂਚੀਬੱਧ?
ਇਹਦੀ ਗੱਲ ਕਰੀਏ ਗਿੱਲ ਸਾਹਿਬ, ਤਾਂ ਇਹ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕਾਰਪ ਹੈ, ਜੋ ਕਿ ਈਰਾਨ ਦੀ ਫੌਜ ਹੈ। ਸੋ ਉਹਨਾਂ ਨੂੰ ਹੀ ਫੌਜ ਦਾ ਜਿਹੜਾ ਇਹ ਗਾਰਡ ਕਾਰਪ ਹੈ, Islamic Revolutionary Guard Corps I R G C ਜਿਸ ਨੂੰ ਆਖਿਆ ਜਾਂਦਾ ਸੋ ਕੈਨੇਡਾ ਨੇ ਇਸ ਨੂੰ ਅੱਤਵਾਦੀ ਸੰਗਠਨ ਵਜੋਂ ਸੂਚੀਬੱਧ ਕਰ ਦਿੱਤਾ ਗਿਆ।
ਜੀ,
ਸੋ ਬਹੁਤ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਮੰਗ ਹੋ ਰਹੀ ਸੀ ਕਿ ਜੋ ਇਹ ਈਰਾਨ ਦਾ ਰੈਵੋਲੂਸ਼ਨਰੀ ਗਾਰਡ ਕਾਰਪ ਹੈ, ਇਸ ਨੂੰ ਅੱਤਵਾਦੀਆਂ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ। ਸੋ ਕਾਰਨ ਬਹੁਤ ਸਾਰੇ ਸਨ ਕਿ ਇੱਕ ਤਾਂ ਜੋ ਹਿਊਮਨ ਰਾਈਟਸ ਦੀ ਵੱਡੀ ਪੱਧਰ ਤੇ ਜੋ ਉਲੰਘਣਾ ਹੁੰਦੀ ਹੈ ਈਰਾਨ ਦੇ ਵਿੱਚ ਸੋ ਉਹ ਇੱਕ ਵੱਡਾ ਕਾਰਨ ਸੀਗਾ ਕਿ ਉੱਥੇ ਜਦੋਂ ਦਾ ਈਰਾਨ ਨੂੰ ਇਸਲਾਮਿਕ ਸਟੇਟ ਜਿਹੜਾ ਆ ਐਲਾਨਿਆ ਗਿਆ ਆ, ਉਸ ਤੋਂ ਬਾਅਦ ਆਮ ਲੋਕਾਂ ਦੇ ਜੋ ਅਧਿਕਾਰ ਨੇ ਉਹ ਵੱਡੇ ਪੱਧਰ ਤੇ ਘਟਾਏ ਗਏ ਨੇ, ਖੋਹੇ ਗਏ ਨੇ।
ਜੀ,
ਆਮ ਲੋਕਾਂ ਦੇ ਵੱਡੇ ਪੱਧਰ ਤੇ ਜ਼ੁਲਮ ਹੁੰਦਾ ਰਿਹਾ ਆ। ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਹਿਜਾਬ ਦੀਆਂ ਘਟਨਾਵਾਂ ਨੂੰ ਲੈ ਕੇ ਈਰਾਨ ਦੇ ਵਿੱਚ ਜੋ ਪ੍ਰੋਟੈਸਟ ਹੋਏ ਸਨ, ਉਸ ਤੋਂ ਬਾਅਦ ਆਮ ਲੋਕ ਜਾਂ ਜੋ ਪ੍ਰੋਟੈਸਟ ਕਰਨ ਵਾਲੇ ਲੋਕ ਸੀ ਉਹਨਾਂ ਦੇ ਖਿਲਾਫ ਕਾਫੀ ਤਸ਼ੱਦਦ ਦਾ ਜਿਹੜਾ ਦੌਰ ਸੀ ਉਹ ਚੱਲਿਆ ਸੀਗਾ। ਸੋ ਇਸ ਕਰਕੇ ਇਹ ਕੈਨੇਡਾ ਦੇ ਵਿੱਚ ਵੀ ਜਾਂ ਹੋਰ ਕੈਨੇਡਾ ਦੇ ਜਿਹੜੇ ਸਹਿਯੋਗੀ ਮੁਲਕ ਨੇ, ਇਹਦੇ ਵਿੱਚ ਇਹੀ ਆਮ ਧਾਰਨਾ ਸੀਗੀ ਕਿ ਇਹ ਜੋ ਗਰੁੱਪ ਹੈ ਇਸ ਨੂੰ ਅੱਤਵਾਦੀ ਗਰੁੱਪ ਦੇ ਵਜੋਂ ਜਿਹੜਾ ਸ਼੍ਰੇਣੀਬੱਧ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹ ਇਹਨਾਂ ਬਾਰੇ ਇਹ ਵੀ ਗੱਲਾਂ ਸੀਗੀਆਂ ਕਿ ਹੋਰਨਾਂ ਮੁਲਕਾਂ ਦੇ ਵਿੱਚ ਜਾ ਕੇ ਵੀ ਇਹ ਇਹੋ ਜਿਹੇ ਕੰਮ ਕਰਾਉਂਦੇ ਨੇ ਜਿਹੜੇ ਕਿ ਕਾਨੂੰਨ ਦੇ ਖਿਲਾਫ ਨੇ, ਆਪਣੇ ਵਿਰੋਧੀਆਂ ਨੂੰ ਟਾਰਗੇਟ ਕਰਨਾ ਸਿਰਫ ਆਪਣੇ ਮੁਲਕ 'ਚ ਨਹੀਂ, ਮੁਲਕ ਤੋਂ ਬਾਹਰ ਵੀ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਆ। ਤਾਂ ਦੂਜੇ ਪਾਸੇ ਸਾਨੂੰ ਇਹ ਵੀ ਪਤਾ ਹੈ ਕਿ ਈਰਾਨ ਜਿਸ ਢੰਗ ਨਾਲ ਆਪਣਾ ਨਿਊਕਲੀਅਰ ਪ੍ਰੋਗਰਾਮ ਚਲਾ ਰਿਹਾ, ਜਿਸ ਢੰਗ ਨਾਲ ਰਸ਼ੀਆ ਦੀ ਸਪੋਰਟ ਕੀਤੀ ਜਾ ਰਹੀ ਹੈ, ਤਾਂ ਜਿਸ ਢੰਗ ਦੇ ਨਾਲ ਉੱਥੇ ਦੀਆਂ ਸਰਕਾਰਾਂ ਜਿਹੜੀਆਂ ਪਿਛਲੇ ਸਮੇਂ ਦੌਰਾਨ ਚੱਲਦੀਆਂ ਰਹੀਆਂ ਨੇ, ਤਾਂ ਬਹੁਤ ਸਾਰੀ ਗੱਲਾਂ ਕਰਕੇ ਜੋ ਪੱਛਮੀ ਮੁਲਕ ਨੇ ਉਹਨਾਂ ਦੀ ਅੱਖਾਂ ਦੇ ਵਿੱਚ ਈਰਾਨ ਰੜਕਦਾ ਰਿਹਾ ਆ। ਸੋ ਇਹ ਜੋ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਮੰਗ ਲੰਬੇ ਸਮੇਂ ਤੋਂ ਚੱਲ ਰਹੀ ਸੀਗੀ, ਸੋ ਉਸ ਮੰਗ ਨੂੰ ਪੂਰਾ ਕਰਦੇ ਹੋਏ ਸਰਕਾਰ ਨੇ ਇਸ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕਾਰਪ ਨੂੰ ਅੱਤਵਾਦੀ ਸੰਗਠਨਾਂ ਵਜੋਂ ਸੂਚੀਬੱਧ ਜਿਹੜਾ ਆ ਉਹ ਕਰ ਦਿੱਤਾ।
ਜੀ ਜੀ ਕੈਨੇਡਾ ਦੀ ਆਬਾਦੀ ਦੀ ਗੱਲ ਕਰ ਲਈਏ ਨਾਲ ਦੀ ਨਾਲ, ਇਹ ਕੈਨੇਡਾ ਦੀ ਆਬਾਦੀ ਬੜੀ ਵਧੀਆ ਔਰ ਬੜੀ ਤੇਜ਼ੀ ਨਾਲ ਵਧੀ ਆ ਥੋੜ੍ਹੇ ਚਿਰ ਦੇ ਵਿੱਚ ਤੇ ਟੱਪ ਗਈ ਜੀ ਚਾਰ ਮਿਲੀਅਨ ਨੂੰ।
ਗਿੱਲ ਸਾਹਿਬ, ਤੁਸੀਂ ਟੌਪਿਕ ਜੋ ਅੱਜ ਦਾ ਰੱਖਿਆ ਆ, ਸੋ ਖਬਰ ਵੀ ਉਸ ਦੇ ਨਾਲ ਮਿਲਦੀ ਹੈ ਟੌਪਿਕ ਸੀਗਾ ਤੇ ਘਰ ਵਾਪਸੀ ਦੀ, ਇੱਥੋਂ ਵਾਪਸ ਜਾਣ ਦੀਆਂ ਗੱਲਾਂ ਬਾਤਾਂ ਦੀ ਚਲੋ ਹੁਣ ਅੰਕੜਿਆਂ ਦੀ ਜੋ ਗੱਲ ਆ ਉਹੀ ਅੱਜ ਕਰਦੇ ਹਾਂ।
ਜੀ। ਜੀ।
ਅੰਕੜੇ ਕੀ ਕਹਿ ਰਹੇ ਨੇ ਕਿ ਕੈਨੇਡਾ ਦੀ ਜੋ ਆਬਾਦੀ ਹੈ ਨਾ ਉਹ ਇਕਤਾਲੀ ਮਿਲੀਅਨ ਤੋਂ ਵੱਧ ਗਈ ਹੈ ਤੇ ਇਸ ਸਾਲ ਦੀ ਜਿਹੜੀ ਪਹਿਲੀ ਤਿਮਾਹੀ ਹੈ, ਪਹਿਲਾ ਕੁਆਟਰ ਜਿਹੜਾ ਸੀਗਾ, ਸੋ ਉਹਦੇ ਵਿੱਚ ਕੈਨੇਡਾ ਦੀ ਆਬਾਦੀ 'ਚ ਜ਼ੀਰੋ ਪੁਆਇੰਟ ਛੇ ਫੀਸਦੀ ਦਾ ਵਾਧਾ ਹੋਇਆ।
ਜੀ,
ਸੋ ਸਟੈਟਿਸਟਿਕ ਕੈਨੇਡਾ ਇਹ ਦੱਸ ਰਿਹਾ ਵੀ ਇੱਕ ਅਪ੍ਰੈਲ ਨੂੰ ਕੈਨੇਡਾ ਦੀ ਆਬਾਦੀ ਇਕਤਾਲੀ ਮਿਲੀਅਨ ਬਾਰਾਂ ਹਜ਼ਾਰ ਪੰਜ ਸੌ ਤਰੇਹਠ ਦਰਜ ਕੀਤੀ ਗਈ ਹੈ, ਜੋ ਕਿ ਸਾਲ ਦੇ ਪਹਿਲੇ ਤਿੰਨ ਮਹੀਨੇ ਦੀ ਗੱਲ ਕਰੀਏ ਤਾਂ ਦੋ ਲੱਖ ਬਤਾਲੀ ਹਜ਼ਾਰ ਛੇ ਸੌ ਤਿਹੱਤਰ ਲੋਕਾਂ ਦਾ ਵਾਧਾ ਹੋਇਆ। ਇਹਦੇ ਵਿੱਚ ਜਿਹੜੇ ਇਹ ਪਰਮਾਨੈਂਟ ਰੈਜ਼ੀਡੈਂਸ ਨੇ ਇੱਕ ਲੱਖ ਇੱਕੀ ਹਜ਼ਾਰ ਸੱਤ ਸੌ ਅਠਵੰਜਾ ਨਵੇਂ ਆਏ ਨੇ। ਤੇ ਇਹਦੇ ਵਿੱਚ ਗੱਲ ਕਰੀਏ ਜਿਹੜੇ ਕਿ ਨੌਨ ਪਰਮਾਨੈਂਟ ਰੈਜ਼ੀਡੈਂਸ ਨੇ, ਜਿਹਦੇ 'ਚ ਸਟੂਡੈਂਟਸ ਨੇ, ਵਿਦੇਸ਼ੀ ਕਾਮੇ ਨੇ ਜਾਂ ਜਿਹੜੇ ਰਿਫਿਊਜੀਜ਼ ਨੇ, ਤਾਂ ਉਹਨਾਂ ਦੀ ਗਿਣਤੀ ਜਿਹੜੀ ਆ ਇੱਕ ਲੱਖ ਇਕੱਤੀ ਹਜ਼ਾਰ ਅੱਠ ਸੌ ਦਸ ਹੈ।
ਜੀ
ਤਾਂ ਇਹਦੇ ਵਿੱਚ ਗੱਲ ਕਰੀਏ ਕਿ ਹੁਣ ਜਿਹੜੇ ਬਾਹਰ ਜਾਣ ਵਾਲੇ ਉਹ ਕਿੰਨੇ ਕੁ ਨੇ?
ਹੂੰ ਹੂੰ
ਦੇਖੋ, ਆਏ ਕਿੰਨੇ ਨੇ ਨਵੇਂ ਦੋ ਲੱਖ ਬਤਾਲੀ ਹਜ਼ਾਰ ਛੇ ਸੌ ਤਿਹੱਤਰ ਤੇ ਬਾਹਰ ਕਿੰਨੇ ਗਏ ਨੇ ਬਾਰਾਂ ਹਜ਼ਾਰ ਛੇ ਸੌ ਤੇਰਾਂ, ਜਿਹੜੇ ਕਿ ਕੈਨੇਡਾ ਨੂੰ ਵੱਖ-ਵੱਖ ਕਾਰਨਾਂ ਕਰਕੇ ਛੱਡ ਕੇ ਜਾਂ ਕਿਸੇ ਵੀ ਰੀਜ਼ਨ ਦੇ ਨਾਲ ਇੱਥੋਂ ਗਏ ਨੇ।
ਛੱਡ ਕੇ ਚਲੇ ਗਏ। ਜੀ ਜੀ ਜੀ
ਸੋ ਨਵੇਂ ਆਉਣ ਵਾਲਿਆਂ ਦੇ ਕੰਪੈਰੀਜ਼ਨ ਜਿਹੜੇ ਲੋਕ ਇੱਥੋਂ ਛੱਡ ਕੇ ਜਾ ਰਹੇ ਨੇ, ਯਕੀਨੀ ਤੌਰ 'ਚ ਪਿਛਲੇ ਸਮੇਂ 'ਚ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਵੀ ਵਧੀ ਹੈ, ਪਰ ਜੇਕਰ ਅਸੀਂ ਨਵੇਂ ਆਉਣ ਵਾਲਿਆਂ ਦੀ ਗਿਣਤੀ ਕਰੀਏ ਤਾਂ ਨਵੇਂ ਆਉਣ ਵਾਲਿਆਂ ਦੀ ਗਿਣਤੀ ਬਹੁਤ ਤੇਜ਼ੀ ਦੇ ਨਾਲ ਵਧੀ ਹੈ।
ਜੀ
ਤਾਂ ਕੈਨੇਡਾ ਦੀ ਆਬਾਦੀ ਹੁਣ ਬਹੁਤ ਤੇਜ਼ੀ ਦੇ ਨਾਲ ਪਿਛਲੇ ਸਮੇਂ ਦੌਰਾਨ ਵਧਦੀ ਜਾ ਰਹੀ ਹੈ। ਤੁਸੀਂ ਇਹ ਦੇਖੋ ਕਿ ਕੁਝ ਸਮਾਂ ਪਹਿਲਾਂ ਉਨਤਾਲੀ ਜਿਹੜੀ ਮਿਲੀਅਨ ਹੋਈ ਤੇ ਚਾਲੀ ਹੋ ਗਈ, ਤੇ ਹੁਣ ਤੁਸੀਂ ਦੇਖੋ ਕਿੰਨੀ ਤੇਜ਼ੀ ਦੇ ਨਾਲ ਉਹ ਜਾ ਕੇ ਇਕਤਾਲੀ ਮਿਲੀਅਨ ਦੇ ਉੱਪਰ ਪਹੁੰਚ ਗਈ ਹੈ।
ਜੀ
ਸੋ ਇਹ ਜਿਹੜਾ ਵਾਧਾ ਆ ਪਿਛਲੇ ਕੁਝ ਸਾਲਾਂ ਦੇ ਵਿੱਚ, ਖਾਸ ਤੌਰ ਤੇ ਕੋਵਿਡ ਤੋਂ ਬਾਅਦ ਬਹੁਤ ਤੇਜ਼ੀ ਨਾਲ ਵਧਿਆ। ਸੋ ਇਹੀ ਵਧੀ ਹੋਈ ਜਿਹੜੀ ਆ ਗਿਣਤੀ ਦੇ ਕਾਰਨ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਵੀ ਨੇ ਗਿੱਲ ਸਾਹਿਬ, ਉਹ ਸਾਨੂੰ ਕੈਨੇਡਾ ਭਰ 'ਚ ਦੇਖਣ ਨੂੰ ਮਿਲ ਰਹੀਆਂ, ਜਿਹਦੇ ਵਿੱਚ ਹਾਊਸਿੰਗ ਕ੍ਰਾਈਸਿਸ ਵੀ ਇੱਕ ਬਹੁਤ ਵੱਡਾ ਮੁੱਦਾ ਆ, ਲਾਅ ਐਂਡ ਆਰਡਰ ਦਾ ਮੁੱਦਾ ਵੀ ਬਹੁਤ ਵੱਡਾ ਬਣਿਆ।
ਜੀ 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 ਬਿਲਕੁਲ।
ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇਸ ਆਬਾਦੀ ਦੇ ਨਾਲ ਹੀ ਜੁੜੀਆਂ ਨੇ। ਭਾਵੇਂ ਕਿ ਹਾਲੇ ਵੀ ਅਸੀਂ ਇਹ ਗੱਲ ਆਖੀਏ ਕਿ ਬਹੁਤ ਸਾਰੇ ਲੋਕ ਨੇ, ਕਿਉਂਕਿ ਜਦੋਂ ਕੈਨੇਡਾ ਦੇ ਹੁਣ ਜੋ ਹਾਲਾਤ ਚੱਲ ਰਹੇ ਨੇ, ਸਾਨੂੰ ਅਸੀਂ ਕੱਲ੍ਹ ਵੀ ਇੱਕ ਖਬਰ ਸਾਂਝੀ ਕੀਤੀ ਸੀ ਕਿ ਫੂਡ ਬੈਂਕ ਵਾਲੇ ਕਹਿ ਰਹੇ ਨੇ ਕਿ ਤਕਰੀਬਨ ਪੱਚੀ ਫੀਸਦੀ ਲੋਕ ਕੈਨੇਡਾ ਦੇ ਉਹ ਨੇ ਜਿਹੜੀਆਂ ਆਪਣੀਆਂ ਦੋ ਜਾਂ ਤਿੰਨ ਐਸੈਂਸ਼ੀਅਲ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ ਉਹਨੂੰ ਪੂਰੀ ਕਰਨ ਦੇ ਵਿੱਚ ਹਾਲ ਦੀ ਘੜੀ ਅਸਮਰਥ ਦਿਸ ਰਹੇ ਨੇ।
ਜੀ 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 ਬਿਲਕੁਲ।
ਇਹਦੇ ਨਾਲ ਗਿੱਲ ਸਾਹਿਬ ਗੱਲ ਕਰੀਏ ਜੋ ਕੈਨੇਡਾ ਦੇ ਹੈਲਥ ਮਿਨਿਸਟਰ ਨੇ ਮਾਰਕ ਹਾਲਮ ਸਾਹਿਬ, ਮਾਰਕ ਹਾਲਮ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਜਿਹੜਾ ਫਾਰਮਾ ਕੇਅਰ ਬਿੱਲ ਲਿਆਂਦਾ ਗਿਆ ਉਹ ਹਾਊਸ ਆਫ ਕਾਮਨ ਚ ਪਾਸ ਹੋਇਆ, ਹੁਣ ਸੈਨੇਟ ਦੇ ਕੋਲ ਹੈ।
ਜੀ ਜੀ
ਤਾਂ ਬਹੁਤ ਸਾਰੀਆਂ ਇਹ ਗੱਲਾਂ ਬਾਤਾਂ ਇਹਦੇ ਨਾਲ ਫਾਰਮਾ ਕੇਅਰ ਨਾਲ ਹੁੰਦੀਆਂ ਰਹਿੰਦੀਆਂ ਨੇ ਕਿ ਇਹਦੇ ਵਿੱਚ ਆਮ ਲੋਕਾਂ ਨੂੰ ਇਹ ਸਸਤੀਆਂ ਦਵਾਈਆਂ, ਕਿਉਂਕਿ ਜਿਹੜੀ ਅਸੀਂ ਖਬਰਾਂ ਕਰ ਰਹੇ ਸਾਰੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ ਕਿ ਅਫੋਰਡੇਬਿਲਟੀ ਦਾ ਵੀ ਇਹ ਮੁੱਦਾ ਬਣਿਆ ਹੁੰਦਾ।
ਬਿਲਕੁਲ ਬਿਲਕੁਲ। ਜੀ।
ਇਹਦੇ ਵਿੱਚ ਇਹ ਜਿਹੜੇ ਹਾਲੈਂਡ ਸਾਹਿਬ ਕਹਿ ਰਹੇ ਨੇ ਕਿ ਜਿਹੜੀਆਂ ਨਵੀਆਂ ਤਜਵੀਜ਼ਾਂ ਨੇ ਕਿ ਜਦੋਂ ਸੈਨੇਟ 'ਚ ਬਿੱਲ ਪਾਸ ਹੋ ਜਾਣਾ ਉਸ ਤੋਂ ਬਾਅਦ ਇਹ ਕਾਨੂੰਨ ਬਣ ਜਾਣਾ, ਜਦੋਂ ਇਹ ਸਾਰਾ ਕੁਝ ਹੋਵੇਗਾ ਫਿਰ ਕਹਿੰਦੇ ਵੀ ਨਵੀਆਂ ਜਿਹੜੀਆਂ ਤਜਵੀਜ਼ਾਂ ਨੇ ਅਪ੍ਰੈਲ ਇੱਕ ਵੀਹ ਸੌ ਪੱਚੀ ਤੋਂ ਲਾਗੂ ਜਿਹੜੀਆਂ ਕਰਨੀਆਂ ਸਰਕਾਰ ਦੀ ਜਿਹੜੀ ਯੋਜਨਾ ਆ ਵੀ ਉਸ ਸਮੇਂ ਅਸੀਂ ਇਹ ਨਵੀਆਂ ਤਜਵੀਜ਼ਾਂ ਨੂੰ ਲਾਗੂ ਕਰਾਂਗੇ।
ਜੀ
ਭਾਵ ਇਹ ਜਿਹੜੇ ਫਾਰਮਾ ਕੇਅਰ ਨਾਲ ਸੰਬੰਧਿਤ ਜਿਹੜੇ ਫਾਇਦੇ ਨੇ ਨਾ, ਉਹ ਕਹਿ ਰਹੇ ਨੇ ਵੀ ਉਸ ਸਮੇਂ ਤੋਂ ਅਸੀਂ ਆਮ ਲੋਕਾਂ ਨੂੰ ਦੇਣੇ ਸ਼ੁਰੂ ਕਰ ਦੇਣੇ ਨੇ। ਜੀ
ਬਿਲਕੁਲ ਜੀ। ਨਾਲ ਹੀ ਤੁਸੀਂ ਹੁਣ ਗੱਲ ਕੀਤੀ ਹੈ, ਨਾਲ ਲੱਗਦੀ ਉਹ ਖਬਰ ਆ ਕਿਉਂਕਿ ਇਹ ਵੀ ਰਿਲੇਟਡ ਹੀ ਆ। ਤੁਸੀਂ ਗੱਲ ਕੀਤੀ ਕਿ ਅਫੋਰਡੇਬਿਲਟੀ ਆ ਗਿਆ, ਜਿਹੜੇ ਬੇਸਿਕ ਨੀਡਸ ਨੇ ਉਹਨਾਂ ਦੇ ਵਿੱਚ ਘਰਾਂ ਦੀਆਂ ਕੀਮਤਾਂ ਸਭ ਤੋਂ ਵੱਡਾ ਮੈਨੂੰ ਲੱਗਦਾ ਮਸਲਾ ਜੀ, ਵਿਆਜ ਦਰਾਂ ਨੂੰ ਲੈ ਕੇ ਜਾਂ ਘਰਾਂ ਦੀਆਂ ਕੀਮਤਾਂ ਨੂੰ ਲਾ ਦੇਖ ਲਈਏ ਤੇ ਜਦੋਂ ਵਿਆਜ ਦਰ ਘਟਣ ਦੀ ਥੋੜ੍ਹੀ ਜਿਹੀ ਗੱਲਬਾਤ ਹੋਈ ਤੇ ਉਸੇ ਟਾਈਮ ਅ, ਰੌਲਾ ਗੋਲਾ ਵੀ ਬੜਾ ਪਾਇਆ ਇੱਕਦਮ ਹੀ ਕਿ ਪਤਾ ਨਹੀਂ ਜੀ ਘਰਾਂ ਦੀਆਂ ਕੀਮਤਾਂ ਕਿੱਥੇ ਚਲੀਆਂ ਜਾਣੀਆਂ ਨੇ, ਪਰ ਕੁਆਟਰ ਦੇ ਨਾਲ ਕੋਈ ਫਰਕ ਨਹੀਂ ਪਿਆ। ਅ, ਸੋ ਕੀ ਇਹ ਬੈਂਕ ਆਫ ਕੈਨੇਡਾ ਦੇ ਮਾਹਰਾਂ ਨੇ ਵੀ ਅ, ਕੋਈ ਇਹਦੇ ਉੱਤੇ ਰਿਪੋਰਟ ਦੱਸੀ ਆ ਜੀ, ਖਬਰ ਦਿੱਤੀ ਆ, ਕੀ ਪੂਰੀ ਨਿਊਜ਼ ਹੈ?
ਦੇਖੋ, ਜਦੋਂ ਹੁਣ ਅਸੀਂ ਜੂਨ ਪੰਜ ਨੂੰ ਦੇਖਿਆ ਗਿੱਲ ਸਾਹਿਬ ਕਿ ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ ਦੇ ਵਿੱਚ ਚਾਰ ਸਾਲ ਬਾਅਦ ਪਹਿਲੀ ਵਾਰ ਕਟੌਤੀ ਕੀਤੀ ਸੀ, ਇੱਕ ਕੁਆਟਰ ਘਟਿਆ ਸੀਗਾ।
ਜੀ।
ਤਾਂ ਸੰਭਾਵਨਾਵਾਂ ਨੇ ਮਾਰਕੀਟ ਦੇ ਵਿੱਚ, ਕਨਸੋਆਂ ਨੇ ਕਿ ਬੈਂਕ ਆਫ ਕੈਨੇਡਾ ਹੋ ਸਕਦਾ, ਕਿਉਂਕਿ ਦੇਖੋ ਇਹਦੀ ਕੋਈ ਗਾਰੰਟੀ ਨਹੀਂ ਹੈਗੀ, ਪਰ ਕਨਸੋਆਂ ਨੇ ਕਿ ਹੋ ਸਕਦਾ ਵੀ ਬੈਂਕ ਆਫ ਕੈਨੇਡਾ ਆਉਣ ਵਾਲੇ ਸਮੇਂ ਦੌਰਾਨ ਕੁਝ ਹੋਰ ਇਹੋ ਜਿਹਾ ਫੈਸਲਾ।
That's right. ਹੋਰ ਕਰ ਦੇਵੇ। ਬਿਲਕੁਲ।
ਪਰ ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਇਹ ਫੈਸਲਾ ਲਿਆ ਗਿਆ ਕਿ ਇੱਕ ਕੁਆਟਰ ਦੀ ਕਮੀ ਕਰਨੀ ਹੈ, ਉਸ ਸਮੇਂ ਜੋ ਬੈਂਕ ਆਫ ਕੈਨੇਡਾ ਦੇ ਵੱਡੇ ਪੱਧਰ ਤੇ ਜਿਹੜੇ ਮਾਹਿਰ ਸੀਗੇ, ਸੋ ਜਿਨ੍ਹਾਂ ਨੇ ਇਹ ਫੈਸਲੇ ਲੈਣੇ ਹੁੰਦੇ ਆ ਕਿ ਕਿਹੋ ਜਿਹਾ ਇਹ ਉਹਨਾਂ ਵੱਲੋਂ ਜਿਹੜਾ ਫੈਸਲਾ ਲਿਆ ਜਾਵੇ, ਕਿਸ ਢੰਗ ਨਾਲ ਡਿਸੀਜਨ ਲਿਆ ਜਾਵੇ, ਸੋ ਜਿਹੜੀ ਇਹ ਕਾਪੀ ਉਹਨਾਂ ਵੱਲੋਂ ਆਪਣੇ ਜਿਹੜੀ ਆ ਉਸ ਸਮੇਂ ਜੋ ਕੁਝ ਹੋਇਆ ਉਹਦੀ ਜਿਹੜੀ ਆ ਰਿਲੀਜ਼ ਕੀਤੀ ਗਈ ਆ। ਸੋ ਜਿਹੜੇ ਵੱਖ-ਵੱਖ ਜਿਹੜੇ ਡੈਲੀਗੇਸ਼ਨ ਸੀਗੀ, ਜਿਹੜੇ ਇਸ ਮੀਟਿੰਗ ਦੇ ਵਿੱਚ ਲੋਕ ਪਹੁੰਚੇ ਹੋਏ ਸੀ, ਜਿਹੜੇ ਇਹਨਾਂ ਦੇ ਮਾਹਰ ਸੀਗੇ, ਸੋ ਇਸ ਮੀਟਿੰਗ ਦੇ ਵਿੱਚ ਨੇ ਫੈਸਲਾ ਲਿਆ ਸੀਗਾ।
ਜੀ।
ਸੋ ਉਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਵੱਡੇ ਪੱਧਰ ਤੇ ਇਹਨਾਂ ਦੇ ਆਪਣੇ ਹੀ ਮਾਹਿਰ ਇਹ ਚੀਜ਼ ਮੰਨਦੇ ਸਨ ਕਿ ਅਗਰ ਵਿਆਜ ਦਰਾਂ ਦੇ ਵਿੱਚ ਗਿਰਾਵਟ ਹੁੰਦੀ ਆ, ਘੱਟ ਕੀਤੀਆਂ ਜਾਂਦੀਆਂ ਨੇ, ਤਾਂ ਇਹਦਾ ਹਾਊਸਿੰਗ ਮਾਰਕੀਟ ਦੇ ਉੱਪਰ ਕਾਫੀ ਇੰਪੈਕਟ ਪੈ ਸਕਦਾ, ਘਰਾਂ ਦੀਆਂ ਕੀਮਤਾਂ ਜਿਹੜੀਆਂ ਨੇ ਕੈਨੇਡਾ ਦੇ ਵਿੱਚ ਵੱਧ ਸਕਦੀਆਂ।
ਜੀ।
ਸੋ ਇਹ ਇੱਕ ਵੱਡਾ ਕੰਸਰਨ ਸੀਗਾ ਜਦੋਂ ਬੈਂਕ ਆਫ ਕੈਨੇਡਾ ਨੇ ਜੂਨ ਪੰਜ ਨੂੰ ਆਪਣੇ ਫੈਸਲੇ ਲਏ ਨੇ। ਸੋ ਆਉਣ ਵਾਲੇ ਸਮੇਂ ਦੌਰਾਨ ਵੀ ਜਦੋਂ ਇਹਨਾਂ ਨੇ ਅੱਗੇ ਫੈਸਲੇ ਲੈਣੇ ਆ, ਸੋ ਇਹ ਜਿਹੜੀਆਂ ਘਰਾਂ ਦੀ ਮਾਰਕੀਟ ਹੈ, ਕਿਉਂਕਿ housing market rate of interest ਦੇ ਨਾਲ ਵੱਡੇ ਪੱਧਰ ਤੇ ਜੁੜੀ ਹੋਈ ਹੈ, ਸੋ ਇਹ ਚੀਜ਼ਾਂ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਹੀ ਉਹਨਾਂ ਨੂੰ ਫੈਸਲੇ ਲੈਣੇ ਪੈਂਦੇ ਆ।
ਜੀ।
ਸੋ ਉਹਨਾਂ ਨੇ ਇਹ ਗੱਲ ਆਪਣੀ ਕਲੀਅਰ ਕੀਤੀ ਹੈ ਕਿ ਭਾਵੇਂ ਕਿ ਅਸੀਂ ਰੇਟ ਘੱਟ ਜ਼ਰੂਰ ਕੀਤਾ ਆ, ਪਰ ਸਾਡੇ ਉੱਪਰ ਇਸ ਚੀਜ਼ ਨੂੰ ਲੈ ਕੇ ਵੀ ਵੱਡਾ ਦਬਾਅ ਸੀਗਾ ਕਿ ਇਹਦਾ ਜਿਹੜਾ ਆ ਹਾਊਸਿੰਗ ਮਾਰਕੀਟ ਦੇ ਉੱਪਰ ਵੀ ਕਾਫੀ ਜਿਹੜਾ ਇਹ ਵਿਰੋਧੀ ਕਹਿ ਸਕਦੇ ਵੀ ਉਲਟਾ ਜਿਹੜਾ ਇੰਪੈਕਟ ਜਿਹੜਾ ਪੈ ਸਕਦਾ ਆ।
ਜੀ
ਤੇ ਉਹਨਾਂ ਨੇ ਸਾਰਾ ਕੁਝ ਇਹਦੇ ਵਿੱਚ ਕੰਸਰਨ ਕੀਤਾ ਆ ਵੀ ਸਾਡੇ ਦੇਸ਼ ਦੀ ਆਰਥਿਕਤਾ ਇਸ ਸਮੇਂ ਕਿਹੋ ਜਿਹੀ ਆ, ਇਨਫਲੇਸ਼ਨ ਇਸ ਸਮੇਂ ਕਿਸ ਢੰਗ ਨਾਲ ਚੱਲ ਰਹੀ ਹੈ, ਕਿਉਂਕਿ ਦੋ ਪੁਆਇੰਟ ਸੱਤ ਦੇ ਉੱਪਰ ਜਿਹੜੀ ਆ ਇਨਫਲੇਸ਼ਨ ਉਸ ਸਮੇਂ ਆ ਚੁੱਕੀ ਸੀਗੀ।
ਜੀ। ਜੀ।
ਤੇ ਆਉਣ ਵਾਲੇ ਸਮੇਂ ਦੌਰਾਨ ਵੀ ਜਦੋਂ ਬੈਂਕ ਆਫ ਕੈਨੇਡਾ ਨੇ ਫੈਸਲੇ ਲੈਣੇ ਆ, ਸੋ ਇਹਨਾਂ ਗੱਲਾਂ ਨੂੰ ਹੀ ਤਰਜੀਹ ਬਣਾ ਕੇ ਲੈਣਾ ਵੀ ਇਹਦਾ ਓਵਰਆਲ ਸਾਰੀ ਮਾਰਕੀਟ ਦੇ ਉੱਪਰ ਕੀ ਅਸਰ ਪਵੇਗਾ। ਸੋ ਇੱਥੇ ਬੈਂਕ ਆਫ ਕੈਨੇਡਾ ਨੇ ਇਹ ਗੱਲ ਕਲੀਅਰ ਕੀਤੀ ਹੈ ਵੀ ਉਸ ਸਮੇਂ ਫੈਸਲਾ ਲੈਣਾ ਜਦੋਂ ਅਸੀਂ ਰੇਟ ਆਫ ਇੰਟਰਸਟ ਨੂੰ ਘਟਾਇਆ ਸੀ ਤਾਂ ਸਾਡੇ ਉੱਪਰ ਇਹਨਾਂ ਗੱਲਾਂ ਨੂੰ ਲੈ ਕੇ ਵੀ ਕਾਫੀ ਦਬਾਅ ਸੀ, ਤਾਂ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਸੋਚ ਵਿਚਾਰ ਕੇ ਇਹ ਰੇਟ ਘਟਾਉਣ ਦਾ ਫੈਸਲਾ ਲਿਆ ਸੀ।
ਜੀ ਬਿਲਕੁਲ, ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਜੀ ਐਸਐਮਐਸ ਲੌਜਿਸਟਿਕ ਵਾਲਿਆਂ ਨੇ। ਅਗਰ ਡਿਸਪੈਚ ਦਾ ਕੰਮ ਆਉਂਦਾ, ਤਜਰਬਾ ਹੈਗਾ, ਤਾਂ ਜੌਬ ਦੀ ਭਾਲ ਦੇ ਵਿੱਚੋਂ ਤਾਂ ਛੇ ਸੌ ਸੰਤਾਲੀ ਪੰਜ ਸੌ ਵੀਹ ਉੱਨੀ ਨੰਬਰ ਦੇ ਉੱਤੇ ਕਾਲ ਕਰੋ। ਟਰੱਕ ਸਿੱਖਣਾ ਮੈਨੂਅਲ ਜਾਂ ਆਟੋਮੈਟਿਕ, ਤਾਂ ਐਮਡੀ ਟਰੱਕ ਅਕੈਡਮੀ। ਪੰਜ ਸੌ ਡਾਲਰ ਦਾ ਡਿਸਕਾਊਂਟ ਮਿਲਣਾ ਰੇਡੀਓ ਪ੍ਰੋਗਰਾਮ ਅਸੀਸ ਦਾ ਹਵਾਲਾ ਦੇਣ ਦੇ ਉੱਤੇ। ਛੇ ਚਾਰ ਸੱਤ ਪੰਜ ਚਾਰ ਦੋ ਅਠਾਸੀ ਇਕਤਾਲੀ ਦੇ ਉੱਤੇ ਗੱਲਬਾਤ ਕਰਨੀ ਹੈ। ਰੀਅਲ ਸਟੇਟ ਦਾ ਲਾਇਸੈਂਸ ਹੈ, ਇੱਕ ਵਧੀਆ ਬ੍ਰੋਕਰੇਜ ਜੁਆਇਨ ਕਰਨਾ ਚਾਹੁੰਦੇ ਹੋ ਜਿੱਥੇ ਨਾ ਮਾਤਰ ਮੰਥਲੀ ਫੀਸ ਹੋਵੇ ਤੇ ਵਨ ਟੂ ਵਨ ਟ੍ਰੇਨਿੰਗ ਮਿਲੇ, ਤਾਂ ਹੋਮ ਲਾਈਫ ਸਿਲਵਰ ਸਿਟੀ ਤੋਂ ਹਰਪ ਗਰੇਵਾਲ ਜਾਂ ਗਰਚਾ ਬ੍ਰਦਰਜ਼ ਦੇ ਨੌਂ ਜ਼ੀਰੋ ਪੰਜ ਨੌਂ ਇੱਕ ਤਿੰਨ ਪਚਾਸੀ ਸੌ ਦੇ ਉੱਤੇ ਕਾਲ ਕਰੋ। ਬੇਸਮੈਂਟ ਦੇ ਵਿੱਚ ਮੇਨ ਫਲੋਰ ਤੇ ਜਾਂ ਬੇਸਮੈਂਟ ਦੇ ਵਿੱਚ ਕਿਚਨ ਦੇ ਕਿਚਨ ਲਗਵਾਉਣੀ ਚਾਹੁੰਦੇ ਹੋ ਤੁਸੀਂ ਆਪਣੇ ਘਰ ਦੇ ਵਿੱਚ, ਤਾਂ ਐਚ ਡੀ ਕਿਚਨ ਛੇ ਚਾਰ ਸੱਤ ਅੱਠ ਨੌਂ ਚਾਰ ਨੌਂ ਛੇ ਛੇ ਚਾਰ ਸੱਤ ਤੇ ਗੁਰਪਾਲ ਸੈਂਬੀ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਰੈਨੋਵੇਸ਼ਨ ਕਰ ਰਹੇ ਹੋ, ਹਾਰਡਵੁੱਡ, ਵਾਈਨਲ, ਲੈਮੀਨੇਟ, ਜਿੰਨਾ ਮਰਜ਼ੀ ਸਮਾਨ ਚੱਕ ਲਿਆਓ, ਇੱਕ ਸਾਲ ਕੋਈ ਪੈਸਾ ਨਹੀਂ ਦੇਣਾ। ਹਾਰਡਵੁੱਡ ਜੈਂਟ ਵਾਲਿਆਂ ਨੂੰ ਇੱਕ ਸਾਲ ਬਾਅਦ ਤੁਹਾਡੀਆਂ ਪੇਮੈਂਟ ਸ਼ੁਰੂ ਹੋਣਗੀਆਂ। ਚਾਰ ਇੱਕ ਛੇ ਸੱਤ ਸੱਤ ਅਠਾਹਠ ਬਾਈ ਸੌ, ਇਹਦੇ ਬਿਲਕੁਲ ਸਾਹਮਣੇ ਆ P R home supplies. Toilet seats, shower door, shower panels, vanities ਲਿਆ ਸਕਦੇ ਹੋ, ਮਾਰਕੀਟ ਨਾਲੋਂ ਸਸਤਾ ਸਮਾਨ ਮਿਲੂਗਾ ਜੀ। ਚਾਰ ਨੌਂ ਜ਼ੀਰੋ ਪੰਜ ਚਾਰ ਇਕਾਹਠ ਅਠੱਤੀ ਅਠਾਸੀ, ਨੌਂ ਜ਼ੀਰੋ ਪੰਜ ਚਾਰ ਛੇ ਇੱਕ ਤਿੰਨ ਤਿੰਨ ਅੱਠ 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 ਦੇ ਉੱਤੇ ਗੱਲਬਾਤ ਕਰਨੀ ਆ। ਬੱਤੀ ਸਾਲਾਂ ਦੇ ਤਜਰਬੇ ਦਾ ਫਾਇਦਾ ਚੁੱਕੋ ਜਸ ਜੋਹਲ ਉਹਨਾਂ ਦਾ। ਜੋਹਲ ਲੀਗਲ ਸਰਵਿਸਿਜ਼ ਤੋਂ। ਡਬਲਯੂ ਐਸ I B ਦਾ ਕੋਈ ਕਲੇਮ ਹੈ, ਐਕਸੀਡੈਂਟ ਦੇ ਵਿੱਚ ਇਨਵੋਲਵ ਹੋ ਗਏ, ਇੰਸ਼ੋਰੈਂਸ ਦਾ ਕੋਈ ਕਲੇਮ ਆ ਜਾਂ ਕੰਮਕਾਰ ਤੇ ਲੱਗੀ ਸੱਟ ਫੇਟ, ਤਾਂ ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਜ਼ੀਰੋ ਜ਼ੀਰੋ ਦੋ ਪੰਜ ਨੰਬਰ ਤੇ ਰਾਈਟ ਅਵੇ ਕਾਲ ਕਰੋ, ਤੁਹਾਡਾ ਸੋਲੂਸ਼ਨ ਕਰਕੇ ਦੇਣਗੇ ਜਸ ਜੋਹਲ, ਜੋਹਲ ਲੀਗਲ ਸਰਵਿਸਿਜ਼ ਤੋਂ। ਪਿਓਰ ਵੈਜੀਟੇਰੀਅਨ ਪੇਸਟਰੀ ਜਾਂ ਬਰਥਡੇ ਕੇਕ ਲਿਆਉਣੇ ਨੇ ਤਾਂ ਲਕੋਸਟ ਬੇਕਰੀ, ਨੌਂ ਜ਼ੀਰੋ ਪੰਜ ਸੱਤ ਨੌਂ ਚਾਰ ਨੌਂ ਪੰਜ ਪੰਜ ਤਿੰਨ ਪੰਜ। ਕੰਕਰੀਟ ਦਾ ਕੰਮ ਕਰਵਾਉਣਾ, ਮੌਸਮ ਵਧੀਆ ਹੋਣ, ਤਾਂ ਸਤਬੀਰ ਪਾਵਲਾ ਦੇ ਨਾਲ ਛੇ ਚਾਰ ਸੱਤ ਅੱਠ ਸੱਤ ਸੱਤ ਉਨੱਤੀ ਗਿਆਰਾਂ ਦੇ ਉੱਤੇ ਕਾਲ ਕਰਨੀ ਆ। ਅ, ਗਰਮੀ ਹੋ ਗਈ ਹੈ ਜੀ ਕਾਫੀ, ਅ, ਟਾਇਰ ਜ਼ਰੂਰ ਚੇਂਜ ਕਰਵਾ ਲਓ। ਤਿੰਨ ਟਾਇਰਸ ਦੇ ਨਾਲ ਇੱਕ ਟਾਇਰ ਬਿਲਕੁਲ ਫ੍ਰੀ। ਇੰਸਟਾਲ ਨਹੀਂ ਕਰਦੇ, ਸਿਰਫ ਔਰ ਸਿਰਫ ਵੇਚਦੇ ਆ ਰੋਡ ਰੂਲਰ ਟਾਇਰ ਵਾਲੇ, ਅ, road road ruler tyre centre ਤੇ ਵਧੀਆ ਤੁਹਾਨੂੰ ਪ੍ਰਾਈਸ ਮਿਲਣੀ ਆ, ਸਸਤੀ ਪ੍ਰਾਈਸ ਮਿਲਣੀ ਆ। ਚਾਰ ਇੱਕ ਛੇ ਅੱਠ ਅੱਠ ਜ਼ੀਰੋ ਨੌਂ ਅੱਠ ਜ਼ੀਰੋ ਜ਼ੀਰੋ, ਚਾਰ ਇੱਕ ਛੇ ਅੱਠ ਅੱਠ ਅੱਸੀ ਅਠਾਨਵੇਂ ਸੌ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਕੁਲਤਰਨ ਬਾਈ, ਅ, ਇੱਕ ਬੇਨਤੀ ਹੈ ਜੀ, ਅ, ਆਪਣੇ ਨਾ ਜਿਹੜੀਆਂ ਕਾਲਾਂ ਆਪਾਂ ਬਾਅਦ ਦੇ ਵਿੱਚੋਂ ਕਰਦੇ ਆ, ਕਾਲਸ ਨਾ ਨਿਊਜ਼ ਤੋਂ ਬਾਅਦ, ਸੋ ਤੁਸੀਂ ਬਾਅਦ ਚੋਂ ਮੇਰਾ ਵੀਰ ਪਲੀਜ਼ ਕਾਲ ਕਰ ਲਿਓ। ਅ, ਕੁਲਤਰਨ ਬਾਈ, ਅਗਲੀ ਜਿਹੜੀ ਖਬਰ ਆ, ਅ, ਗਰਮੀ ਵਾਕਈ ਕਾਫੀ ਵੱਧ ਗਈ ਆ, ਸੋ ਕਿਊਬੈਕ ਦੀ ਨਿਊਜ਼ ਹੈ ਜੀ ਕਿ ਕੁਝ ਮੌਤਾਂ ਹੋਣ ਦਾ ਖਦਸ਼ਾ ਵੀ ਹੈ ਜੀ।
ਗਿੱਲ ਸਾਹਿਬ, ਗਰਮੀ ਦੀ ਗੱਲ ਕਰੀਏ ਤਾਂ ਜਿਵੇਂ ਐਨਵਾਇਰਮੈਂਟ ਕੈਨੇਡਾ ਨੇ ਪਹਿਲਾਂ ਹੀ ਦੱਸਿਆ ਵੀ ਇਹ ਇਸ ਸੀਜ਼ਨ ਦੇ ਵਿੱਚ, ਸਮਰ ਸੀਜ਼ਨ ਦੇ ਵਿੱਚ ਗਰਮੀ ਕੈਨੇਡਾ ਦੇ ਵਿੱਚ ਇਹ ਪਹਿਲਾਂ ਜੋ ਇੱਕ ਐਵਰੇਜ ਗਰਮੀ ਰਹਿੰਦੀ ਹੈ, ਉਹਦੇ ਨਾਲੋਂ ਵਧੇਰੇ ਗਰਮੀ ਪਵੇਗੀ। ਸੋ ਖਾਸ ਤੌਰ ਤੇ ਅਸੀਂ ਈਸਟਰਨ ਕੈਨੇਡਾ ਦੀ ਗੱਲ ਕਰੀਏ, ਜਿਹ 'ਚ Ontario ਵੀ ਹੈ, ਕੁਬੈਕ ਵੀ ਆਉਂਦਾ ਆ, ਸੋ ਇਹਦੇ ਵਿੱਚ ਇਸ ਵਾਰ ਕਾਫੀ ਗਰਮੀ ਜ਼ਿਆਦਾ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ।
ਜੀ, ਜੀ।
ਸੋ ਗਰਮੀ ਜਦੋਂ ਵਧੇਗੀ ਤੇ ਗਰਮੀ ਦੇ ਨਾਲ ਜਿਹੜੇ ਹੋਰ ਬਹੁਤ ਸਾਰੇ ਪ੍ਰਭਾਵ ਹੈ, ਉਹ ਵੀ ਪੈਂਦੇ ਨੇ। ਸੋ ਇਮੀਡੀਏਟਲੀ ਇਹ ਨਹੀਂ ਹੁੰਦਾ ਵੀ ਉਹ ਗਰਮੀਆਂ ਦੇ ਵਿੱਚ ਹੀ ਕਿਸੇ ਦੀ ਮੌਤ ਹੋ ਜਾਣੀ ਆ।
ਜੀ ਜੀ
ਸੋ ਕਈ ਵਾਰ ਹੈਲਥ ਦੇ ਨਾਲ ਰਿਲੇਟਡ ਬਹੁਤ ਸਾਰੇ ਇਸ਼ੂਸ ਖੜੇ ਹੋ ਜਾਂਦੇ ਨੇ ਜਿਹੜੇ ਹੌਲੀ ਹੌਲੀ ਸਾਹਮਣੇ ਆਉਂਦੇ ਨੇ। ਹੁਣ ਇਹਦੇ ਵਿੱਚ ਗੱਲ ਕਰੀਏ ਜੋ ਕੁਬੈਕ ਦਾ ਹੈਲਥ ਕੇਅਰ ਸਿਸਟਮ ਹੈ, ਸੋ ਇਹਨਾਂ ਨੇ ਇੱਕ ਨਵੀਂ ਰਿਪੋਰਟ ਆਪਣੀ ਪਬਲਿਸ਼ ਕੀਤੀ ਹੈ।
That's right.
ਸੋ ਇਹਦੇ ਵਿੱਚ National Institute for Scientific Research ਹੈ, ਸੋ ਇਹ ਇਹਨਾਂ ਨੇ ਵੱਖ-ਵੱਖ ਜਿਹੜੇ ਗਰਮੀ ਨਾਲ ਪੈਣ ਵਾਲੇ ਪ੍ਰਭਾਵ ਨੇ, ਸੋ ਉਹਨਾਂ ਦੇ ਉੱਪਰ ਰੋਸ਼ਨੀ ਪਾਈ ਹੈ। ਸੋ ਇਹਦੇ ਵਿੱਚ ਜੋ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ, ਤਾਂ ਇਹ ਐਕਸਪੈਕਟ ਕਰ ਰਹੇ ਨੇ ਕਿ ਇਸ ਵਾਰ ਕੁਬੈਕ ਦੇ ਵਿੱਚ ਗਰਮੀਆਂ ਦੇ ਨਾਲ ਚਾਰ ਸੌ ਸੱਤਰ ਜਣਿਆਂ ਦੀਆਂ ਮੌਤਾਂ ਜਿਹੜੀਆਂ ਨੇ ਹੋ ਸਕਦੀਆਂ ਨੇ।
ਜੀ ਜੀ ਵਾਓ।
ਇਹਨਾਂ ਨੇ ਸਾਇੰਟੀਫਿਕ ਡਾਟਾ ਜਿਹੜਾ ਆ ਬਣਾ ਕੇ ਪੇਸ਼ ਕੀਤਾ ਆ, ਉਹਦੇ ਵੱਖ-ਵੱਖ ਟੂਲਸ ਹੁੰਦੇ ਨੇ ਡਾਟਾ ਬਣਾਉਣ ਦੇ।
ਜੀ। ਜੀ।
ਇਹ ਕਹਿੰਦੇ ਵੀ ਸਾਨੂੰ ਅਨੁਮਾਨ ਹੈ ਵੀ ਚਾਰ ਸੌ ਸੱਤਰ ਦੇ ਕਰੀਬ ਮੌਤਾਂ ਹੋ ਸਕਦੀਆਂ ਨੇ, ਦੋ ਸੌ ਪੱਚੀ ਜਾਣੇ ਜਿਹੜੇ ਆ ਉਹਨਾਂ ਨੂੰ ਵੱਖ-ਵੱਖ ਕਾਰਨਾਂ ਕਰਕੇ ਹਸਪਤਾਲਾਂ ਦੇ ਵਿੱਚ ਭਰਤੀ ਹੋਣਾ ਪਊਗਾ, ਛੱਤੀ ਹਜ਼ਾਰ ਜਾਣੇ ਜਿਹੜੇ ਆ ਉਹ ਈ ਆਰ ਦੀ ਵਿਜ਼ਿਟ ਕਰਨਗੇ ਤੇ ਬਹੱਤਰ ਸੌ ਕਹਿ ਰਹੇ ਨੇ ਵੀ ਜਿਹੜੀਆਂ ਐਂਬੂਲੈਂਸ ਦੀਆਂ ਟ੍ਰਿਪਸ ਹੋਣਗੀਆਂ।
ਜੀ।
ਸੋ ਇਹਦੇ ਨਾਲ ਇਹ ਐਸਟੀਮੇਟ ਕਰ ਰਹੇ ਨੇ ਕਿ ਪੰਦਰਾਂ ਹਜ਼ਾਰ ਹੀਟ ਰਿਲੇਟਡ ਕਾਲਸ ਜਿਹੜੀਆਂ ਆਉਣ ਦੀ ਸੰਭਾਵਨਾ ਹੈ।
ਜੀ।
ਇਹ ਇਹ ਕੁਬੈਕ ਦੀ ਗੱਲ ਹੈ ਤੇ Ontario ਦੇ ਭਾਵੇਂ ਅੰਕੜੇ ਤਾਂ ਕੋਈ ਪੇਸ਼ ਇਸ ਤਰ੍ਹਾਂ ਦੇ ਨਹੀਂ ਹੋਏ ਨੇ, ਪਰ ਸੰਭਾਵਨਾ ਕਿ ਕੋਈ ਸੂਬੇ ਦੇ ਨਾਲੋਂ ਨਾਲ ਲੱਗਦੇ ਨੇ, ਤਾਂ ਇੱਥੇ ਵੀ ਹੀਟ ਨਾਲ ਰਿਲੇਟਡ ਜਿਹੜੇ ਆ ਵੱਖ-ਵੱਖ ਸਮੱਸਿਆਵਾਂ, ਮੌਤਾਂ ਵੀ ਹੋ ਸਕਦੀਆਂ ਨੇ, ਹੋਰ ਵੀ ਵੱਖ-ਵੱਖ ਜਿਹੜੀਆਂ ਸਮੱਸਿਆਵਾਂ ਨੇ ਉਹ ਹੋ ਸਕਦੀਆਂ ਨੇ। ਸੋ ਇਹਨਾਂ ਗਰਮੀਆਂ ਕਰਕੇ ਜਿਹੜਾ ਆ ਲੋਕਾਂ ਨੂੰ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਹੈ। ਘਰਾਂ ਦੇ ਜਿਹੜੇ ਏਅਰ ਕੰਡੀਸ਼ਨਿੰਗ ਸਿਸਟਮ ਨੇ ਜਾਂ ਹੋਰ ਵੱਖ-ਵੱਖ ਤਰੀਕਿਆਂ ਤੁਸੀਂ ਆਪਣੇ ਆਪ ਨੂੰ ਜਿਹੜੀ ਠੰਡ ਤੋਂ ਰਾਹ, ਗਰਮੀ ਤੋਂ ਰਾਹਤ ਜਿਹੜੀ ਲੈ ਸਕਦੇ ਹੋ, ਸੋ ਉਹਦੇ ਉੱਪਰ ਧਿਆਨ ਦੇਣ ਦੀ ਲੋੜ ਹੈ।
ਜੀ।
ਤਾਂ ਇਸ ਸਮੇਂ ਗਿੱਲ ਸਾਹਿਬ ਗਰਮੀ ਦੇ ਪ੍ਰਕੋਪ ਤੁਸੀਂ ਦੇਖੋ ਕਿ ਜੋ ਸਾਊਦੀ ਅਰੇਬੀਆ ਆ, ਜਿੱਥੇ ਲੋਕ ਹੱਜ ਕਰਨ ਵਾਸਤੇ ਜਾਂਦੇ ਨੇ, ਮੱਕਾ ਮਦੀਨਾ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ, ਸੋ ਉੱਥੇ ਉਹ ਜਿਹੜੀਆਂ ਰਿਪੋਰਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਪੰਜਾਹ ਡਿਗਰੀ ਦੇ ਕਰੀਬ ਜਿਹੜਾ ਟੈਂਪਰੇਚਰ ਜਿਹੜਾ ਉੱਥੇ ਮਹਿਸੂਸ ਹੋ ਰਿਹਾ ਕੁਝ ਖੇਤਰਾਂ ਦੇ ਵਿੱਚ, ਤੇ ਸਾਢੇ ਪੰਜ ਸੌ ਦੇ ਕਰੀਬ ਜਿਹੜੇ ਲੋਕ ਦਰਸ਼ਨ ਕਰਨ ਵਾਸਤੇ ਜਾਂ ਹੱਜ ਕਰਨ ਵਾਸਤੇ ਗਏ ਨੇ, ਸੋ ਉਹਨਾਂ ਦੀਆਂ ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ।
ਜੀ। ਜੀ ਜੀ ਜੀ। ਜੀ।
ਸੋ ਉਹਦੇ ਵਿੱਚ ਜ਼ਿਆਦਾਤਰ ਗਰਮੀ ਦਾ ਜਿਹੜਾ ਕਾਰਨ ਵੱਡਾ ਦੱਸਿਆ ਜਾ ਰਿਹਾ। ਸਾਊਦੀ ਅਰੇਬੀਆ ਦੇ ਵਿੱਚ ਵੱਡੇ ਪੱਧਰ ਤੇ ਮੌਤਾਂ ਹੋਈਆਂ ਨੇ।
ਜੀ।
ਇੱਥੇ ਕੈਨੇਡਾ ਦੇ ਵਿੱਚ ਤੁਸੀਂ ਦੇਖੋ ਵੀ ਕੁਬੈਕ ਦੇ ਵਿੱਚ ਅਨੁਮਾਨ ਲਾਇਆ ਜਾ ਰਿਹਾ ਵੀ ਇੰਨੀਆਂ ਮੌਤਾਂ ਹੋ ਸਕਦੀਆਂ ਨੇ, ਹੋਰ ਜਗ੍ਹਾ ਤੋਂ ਵੀ ਇਹੋ ਜਿਹੀਆਂ ਰਿਪੋਰਟਾਂ ਆਉਣ ਵਾਲੇ ਸਮੇਂ 'ਚ ਆ ਸਕਦੀਆਂ ਨੇ।
ਜੀ। ਜੀ।
ਸੋ ਜਿਹੜਾ ਇਨਵਾਇਰਮੈਂਟ ਚੇਂਜ ਦਾ ਮੁੱਦਾ ਆ, ਚਾਹੇ ਇਹਨੂੰ ਅਸੀਂ ਹੱਸ ਕੇ ਲੈ ਲਈਏ, ਚਾਹੇ ਮਜ਼ਾਕ ਉਡਾਈਏ ਇਸ ਚੀਜ਼ ਦਾ, ਪਰ ਅੱਜ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਇਹ ਮੁੱਦਾ ਬਣ ਕੇ ਸਾਹਮਣੇ ਆ ਰਿਹਾ।
ਜੀ। ਬਿਲਕੁਲ ਬਿਲਕੁਲ
ਇਹਦਾ ਅਸਰ ਅਸੀਂ ਭਾਰਤ ਵਿੱਚ ਵੀ ਦੇਖ ਰਹੇ ਹਾਂ, ਗਰਮੀ ਕਿੰਨੀ ਵੱਧ ਗਈ ਆ। ਪੰਜਾਬ 'ਚ ਦੇਖੀਏ ਦਰਖਤ ਜਿਹੜੇ ਆ ਬਿਲਕੁਲ ਵੀ ਨਜ਼ਰ ਨਹੀਂ ਆ ਰਹੇ, ਭਾਵੇਂ ਕਿ ਗੁਰਬਾਣੀ ਦੇ ਵਿੱਚ ਇਨਵਾਇਰਮੈਂਟ ਨੂੰ, ਨੇਚਰ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਪਈ ਆ।
ਬਿਲਕੁਲ ਬਿਲਕੁਲ।
ਗੁਰੂ ਨਾਨਕ ਸਾਹਿਬ ਨੇ ਆਪਣੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਦਿੱਤੀ ਹੈ, ਪਰ ਪੜ੍ਹਦੇ ਜ਼ਰੂਰ ਆ ਪੜ੍ਹਦੇ ਵੀ ਬਹੁਤ ਵਾਰ ਆ, ਅਮਲ ਕਰਦੇ ਹੋਏ ਨਜ਼ਰ ਨਹੀਂ ਆ ਰਹੇ।
ਬਿਲਕੁਲ।
ਸੋ ਇਹ ਹਰ ਪਾਸੇ ਇਨਵਾਇਰਨਮੈਂਟ ਦਾ ਜਿਹੜਾ ਮਾੜਾ ਪ੍ਰਭਾਵ ਹੈ ਉਹ ਦੇਖਣ ਨੂੰ ਨਜ਼ਰ ਆ ਰਿਹਾ।
ਬਿਲਕੁਲ, ਬਜ਼ੁਰਗਾਂ ਨੂੰ ਖਾਸ ਕਰਕੇ ਬੇਨਤੀ ਆ, ਮੈਂ ਅਕਸਰ ਦੇਖਦਾ ਕਿ ਪਾਰਕਾਂ ਦੇ ਵਿੱਚ ਬਜ਼ੁਰਗ ਜ਼ਰੂਰ ਜਾਂਦੇ ਨੇ, ਜਾਓ ਜ਼ਰੂਰ, ਪਰ ਆਪਣਾ ਪਾਣੀ ਵਗੈਰਾ ਨਾਲ ਲੈ ਕੇ ਜਾਓ, ਕਿਉਂਕਿ ਕਈ ਵਾਰ ਵੱਡੀ ਸਮੱਸਿਆ ਦੇ ਵਿੱਚ ਆਪਾਂ ਫਸ ਸਕਦੇ ਹਾਂ। ਜੇ ਕੋਸ਼ਿਸ਼ ਕਰੋ ਅਵੋਇਡ ਕਰੋ, ਜਿੱਦਣ ਹੀਟ ਵਾਰਨਿੰਗ ਆ ਉਦਣ ਬਾਹਰ ਨਾ ਹੀ ਨਿਕਲਿਆ ਜਾਵੇ ਤਾਂ ਚੰਗੀ ਗੱਲ ਆ। ਪਰ ਕਈ ਵਾਰ ਗੱਲਾਂ ਬਾਤਾਂ ਕਰਨ ਦਾ ਵੀ ਹੁੰਦਾ, ਜਿਵੇਂ ਆਪਾਂ ਉੱਥੇ ਸੱਥਾਂ 'ਚ ਬੈਠਦੇ ਸੀਗੇ ਕਿ ਇੱਥੇ ਵੀ ਸੱਥਾਂ ਦੇ ਵਿੱਚ ਬੈਠਣਾ, ਪਰ ਥੋੜ੍ਹਾ ਜਿਹਾ ਆਪਣਾ ਧਿਆਨ ਜ਼ਰੂਰ ਰੱਖੋ ਜੀ। ਹੁਣ ਜਿਹੜੀ ਖਬਰ ਆ ਆਪਾਂ ਪਹਿਲਾਂ ਵੀ ਸਾਂਝੀ ਕੀਤੀ ਆ ਜੀ, ਤੁਸੀਂ ਅੰਕੜੇ ਵੀ ਸਾਂਝੇ ਕੀਤੇ ਨੇ ਕਿ ਇੱਥੋਂ ਜਾਣ ਵਾਲਿਆਂ ਦੀ ਗਿਣਤੀ ਕਿੰਨੀ ਆ ਤੇ ਆਉਣ ਵਾਲਿਆਂ ਦੀ ਗਿਣਤੀ ਕਿੰਨੀ ਆ। ਮੈਨੂੰ ਲੱਗਦਾ ਜਦੋਂ ਆਪਾਂ ਕਿਸੇ ਕੰਟਰੀ 'ਚ ਰਹਿਣ ਲੱਗ ਜਾਂਦੇ ਆ, ਉਹ ਤੋਂ ਬਾਅਦ ਸਾਨੂੰ ਸ਼ਾਇਦ ਉਹਦੇ ਆਪਾਂ ਜਿਹੜੀਆਂ ਨੈਗੇਟਿਵ ਚੀਜ਼ਾਂ ਨੇ ਉਹਨਾਂ ਨੂੰ ਵੱਧ ਫੜਦੇ ਆ, ਜਿਹੜੀਆਂ ਪੋਜ਼ੀਟਿਵ ਨੇ ਉਹਨਾਂ ਨੂੰ ਘੱਟ ਫੜਦੇ ਆ। ਪਰ ਲੋਕ ਤਰਲੋ ਮੱਛੀ ਹੋਏ ਪਏ ਨੇ ਆਉਣ ਦੇ ਲਈ। ਜਿਹੜਾ ਇੱਕ ਬਜ਼ੁਰਗ ਦਾ ਭੇਸ ਧਾਰਨ ਕਰਕੇ ਕੈਨੇਡਾ ਆਉਣ ਦੀ ਤਿਆਰੀ 'ਚ ਸੀਗਾ ਜੀ, ਫੜਿਆ। ਕੌਣ ਆ ਜੀ ਸ਼ਖਸ ਇਹ?
ਗਿੱਲ ਸਾਹਿਬ, ਇਹ ਖਬਰਾਂ ਲੰਮੇ ਸਮੇਂ ਤੋਂ ਸੁਰਖੀਆਂ ਦੇ ਵਿੱਚ ਚੱਲਦੀਆਂ ਰਹੀਆਂ ਨੇ ਕਿ ਕੋਈ ਵੀ ਢੰਗ ਤਰੀਕਾ ਵਰਤ ਕੇ ਲੋਕ ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਦੇ ਨੇ। ਇੱਥੇ ਆ ਕੇ ਸਾਨੂੰ ਪਤਾ ਵੀ ਇਹ ਜੋ ਰਿਫਿਊਜੀ ਸਿਸਟਮ ਵੀ ਹੈ ਉਹਦਾ ਮਿਸਯੂਸ ਵੀ ਹੁੰਦਾ ਆ।
ਜੀ।
ਵੈਸੇ ਹੀ ਕਹਿ ਦਿੰਦੇ ਨੇ ਵੀ ਸਾਨੂੰ ਖਤਰਾ ਹੈਗਾ ਆ, ਕਈ ਵਾਰ ਖਤਰਾ ਨਹੀਂ ਵੀ ਹੁੰਦਾ। ਸੋ ਬਹੁਤ ਸਾਰੇ ਢੰਗ ਤਰੀਕੇ ਨੇ ਜਿਹਦੇ ਕਰਕੇ ਇਹ ਲੋਕ ਜਿਹੜਾ ਨੇ ਇਹਨਾਂ ਮੁਲਕਾਂ ਦੇ ਵਿੱਚ ਆਉਣ ਦੀਆਂ ਇਹੋ ਜਿਹੀਆਂ ਕੋਸ਼ਿਸ਼ਾਂ ਕਰਦੇ ਨੇ। ਸੋ ਹੁਣ ਇਹ ਖਬਰ ਜਿਹੜੀ ਆ ਇਹ ਭਾਰਤ ਤੋਂ ਆ ਰਹੀ ਹੈ। ਭਾਰਤ ਦਾ ਜਿਹੜਾ ਦਿੱਲੀ ਦਾ ਜਿਹੜਾ ਹਵਾਈ ਅੱਡਾ ਆ, ਸੋ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡਾ, ਸੋ ਉੱਥੇ ਬੁੱਧਵਾਰ ਦੀ ਖਬਰ ਹੈ, ਸੋ ਕੱਲ੍ਹ ਦੀ ਇਹ ਖਬਰ ਹੈ ਗਿੱਲ ਸਾਹਿਬ।
ਜੀ। ਹੂੰ ਹੂੰ
ਇਹਦੇ ਵਿੱਚ ਕੀ ਹੈ ਕਿ ਇੱਕ ਚੌਵੀ ਸਾਲਾਂ ਦਾ ਨੌਜਵਾਨ ਹੈ ਜਿਹਦਾ ਨਾਮ ਹੈ ਗੁਰਸੇਵਕ ਸਿੰਘ, ਤੇ ਮੰਗਲਵਾਰ ਰਾਤ ਨੂੰ ਏਅਰ ਕੈਨੇਡਾ ਦੀ ਫਲਾਈਟ ਸੀਗੀ ਜਿਹਨੇ ਬੁੱਧਵਾਰ ਸਵੇਰੇ ਕੈਨੇਡਾ 'ਚ ਪਹੁੰਚਣਾ ਸੀਗਾ।
ਜੀ ਜੀ ਜੀ। ਜੀ।
ਤੇ ਇਸ ਫਲਾਈਟ ਦੇ ਵਿੱਚ ਆਪਣੀ ਦਾੜ੍ਹੀ ਨੂੰ ਚਿੱਟਾ ਰੰਗ ਕਰਕੇ ਬਜ਼ੁਰਗ ਦਾ ਭੇਸ ਬਣਾ ਕੇ ਇਹ ਚੌਵੀ ਸਾਲਾਂ ਦਾ ਗੁਰਸੇਵਕ ਸਿੰਘ ਆਪਣੇ ਆਪ ਨੂੰ ਸਤਾਹਠ ਸਾਲਾਂ ਦਾ ਰਸ਼ਵਿੰਦਰ ਸਿੰਘ ਸਹੋਤਾ ਬਣ ਕੇ ਪੇਸ਼ ਹੋਇਆ, ਪਾਸਪੋਰਟ ਦਿੱਤਾ ਤੇ ਪਾਸਪੋਰਟ ਜਿਹੜਾ ਸੀਗਾ ਉਹ ਸਤਾਹਠ ਸਾਲਾਂ ਦੇ ਰਸ਼ਵਿੰਦਰ ਸਿੰਘ ਸਹੋਤਾ ਦਾ ਸੀਗਾ।
ਜੀ ਵਾਹ ਜੀ ਜੀ। ਜੀ।
ਇਹ ਬੰਦੇ ਦੀ ਉਮਰ ਸੀ ਚੌਵੀ ਸਾਲ, ਦਾੜ੍ਹੀ ਦੂੜੀ ਚਿੱਟੀ ਕੀਤੀ ਆ, ਐਨਕਾਂ ਲਾ ਲਈਆਂ, ਦਸਤਾਰ ਜਿਹੜੀ ਆ ਬਜ਼ੁਰਗਾਂ ਵਾਂਗੂ ਬੰਨ੍ਹ ਲਈ, ਕੁੜਤਾ ਪਜਾਮਾ ਪਾ ਲਿਆ।
ਜੀ।
ਤੇ ਇਹਨੂੰ ਲੱਗਾ ਕਿ ਸ਼ਾਇਦ ਜਿਹੜੇ ਉੱਥੇ ਸਿਕਿਉਰਿਟੀ ਆਫੀਸਰ ਨੇ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਂ ਘਟਾ ਪਾ ਦਾਂਗਾ ਤੇ ਘਟਾ ਪਾ ਕੇ ਮੈਂ ਏਅਰ ਕੈਨੇਡਾ ਦੀ ਫਲਾਈਟ 'ਚ ਬੈਠ ਕੇ ਕੈਨੇਡਾ ਆ ਜਾਊਂਗਾ।
ਜੀ। ਹੂੰ ਹੂੰ
ਪਰ ਇਹ ਜਿਹੜਾ ਇਹਦਾ ਤਰੀਕਾ ਸੀਗਾ ਇਹ ਕਾਮਯਾਬ ਹੋਇਆ ਨਹੀਂ। ਸੋ ਜਦੋਂ ਉਹਨਾਂ ਨੇ ਦੇਖਿਆ ਵੀ ਇਹਨੇ ਦਾੜ੍ਹੀ ਵਗੈਰਾ ਤੇ ਚਿੱਟੀ ਸਾਰਾ ਕੁਝ ਕੀਤਾ ਆ, ਬਜ਼ੁਰਗ ਬਣਿਆ ਆ, ਪਰ ਇਹਦੀ ਸਕਿਨ ਜਿਹੜੀ ਆ ਬਜ਼ੁਰਗਾਂ ਵਾਲੀ ਨਹੀਂ ਆ, ਆਵਾਜ਼ ਵੀ ਇਹਦੀ ਬੜੀ ਨੌਜਵਾਨਾਂ ਵਾਲੀ ਆ ਤੇ ਤੌਰ ਤਰੀਕਾ ਵੀ ਨੌਜਵਾਨਾਂ ਵਾਲਾ।
ਜੀ। ਜੀ।
ਸੋ ਜਦੋਂ ਉਹਨਾਂ ਨੇ ਇਹਦੀ ਹੋਰ ਜਿਹੜੀ ਆ ਲਾਗਿਓਂ ਲਿਆ ਕੇ ਇਹਨੂੰ ਚੈੱਕ ਕੀਤਾ, ਸਾਰਾ ਕੁਝ ਦੇਖਿਆ, ਤਾਂ ਜਿਹੜਾ ਫਿਰ ਇਹਦਾ ਇੱਕ ਇਹ ਝੂਠਾ ਜਿਹੜਾ ਇਹਨੇ ਨਕਾਬ ਪਾਇਆ ਸੀ, ਨਕਾਬ ਲਾਹਿਆ ਗਿਆ।
ਜੀ।
ਇਸ ਨੂੰ ਜਿਹੜਾ ਸ਼ਖਸ ਆ ਜਿਹਦੀ ਚੌਵੀ ਸਾਲ ਉਮਰ ਹੈ, ਗੁਰਸੇਵਕ ਸਿੰਘ ਨਾਮ ਹੈ, ਦਿੱਲੀ ਹਵਾਈ ਅੱਡੇ ਤੇ ਇਸ ਨੂੰ ਗਿੱਲ ਸਾਹਿਬ ਗ੍ਰਿਫਤਾਰ ਕਰਕੇ ਤੇ ਇਹਨੂੰ ਜਿਹੜਾ ਇਹਦੇ ਉੱਪਰ ਚਾਰਜਸ ਲਾਏ ਨੇ।
ਜੀ।
ਸੋ ਆਉਣ ਵਾਲੇ ਸਮੇਂ ਦੌਰਾਨ ਹੋਰ ਵੀ ਇਹੋ ਜਿਹੀਆਂ ਗੱਲਾਂ ਬਾਤਾਂ ਜੋ ਨਿਕਲਣਗੀਆਂ, ਸਾਹਮਣੇ ਆਉਣਗੀਆਂ। ਸੋ ਇਹ ਬਹੁਤ ਜਿਵੇਂ ਤੁਸੀਂ ਗੱਲ ਕੀਤਾ ਵੀ ਇੱਥੇ ਆ ਕੇ ਕਈ ਗੱਲਾਂ ਦਾ ਫਿਰ ਬਾਅਦ ਚ ਪਤਾ ਲੱਗਦਾ, ਕਿਉਂਕਿ ਇੱਥੇ ਦੇ ਜ਼ਮੀਨੀ ਹਾਲਾਤ ਕੀ ਨੇ ਤੇ ਇੱਥੇ ਵੀ ਮੁਸ਼ਕਲਾਂ ਬਹੁਤ ਨੇ, ਕਿਉਂਕਿ ਇੰਨਾ ਸੌਖਾ ਨਹੀਂ ਆ ਕਿ ਤੁਸੀਂ ਇੱਥੇ ਭੇਸ਼ ਬਦਲ ਕੇ ਆ ਜਾਓ, ਜਾਲੀ ਵਿਆਹ ਕਰਾ ਕੇ ਆ ਜਾਓ, ਜਾਲੀ ਸ਼ਨਾਖਤੀ ਬਣ ਕੇ ਆ ਜਾਓ।
ਜੀ, ਜੀ।
ਇੱਥੇ ਆ ਕੇ ਵੀ ਤੁਹਾਨੂੰ ਨਵੇਂ ਸਿਰੇ ਤੋਂ ਸੰਘਰਸ਼ ਕਰਨਾ ਪੈਂਦਾ। ਤਾਂ ਜਿਹੜੇ ਕਰ ਲੈਂਦੇ ਨੇ ਉਹ ਕਾਮਯਾਬ ਨੇ, ਕਈ ਨਹੀਂ ਕਰ ਪਾਉਂਦੇ, ਭੱਜ ਜਾਂਦੇ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਤੇ ਇਹਦੇ ਨਾਲ ਕੁਝ ਹੋਰ ਜਿਹੜੀਆਂ ਇੱਥੇ ਲੋਕਲ ਖਬਰਾਂ ਦੀ ਗੱਲ ਕਰੀਏ ਤਾਂ ਇੱਕ ਤਾਂ ਨੌਜਵਾਨ ਹੈ, ਉਹਦਾ ਨਾਮ ਹੈ ਨਿਤਿਨ ਠਾਕੁਰ ਇਹਨੂੰ ਅੱਠ ਸਾਲ ਦੀ ਸਜ਼ਾ ਹੋਈ ਹੈ।
ਜੀ।
ਠਾਕੁਰ ਸਾਹਿਬ ਨੂੰ ਸਜ਼ਾ ਇਸ ਕਰਕੇ ਹੋਈ ਹੈ ਕਿ ਜੁਲਾਈ ਇੱਕ ਵੀਹ ਸੌ ਬਾਈ ਨੂੰ ਇਹਨਾਂ ਨੇ ਟੋਰਾਂਟੋ ਖੇਤਰ ਦੇ ਵਿੱਚ ਇੱਕ ਕੀਤਾ ਸੀ ਹਾਦਸਾ, ਗੱਡੀ ਦਾ ਹਾਦਸਾ ਕੀਤਾ, ਜਿਹਦੇ ਵਿੱਚ ਛੱਬੀਆਂ ਸਾਲਾਂ ਦੇ ਨੌਜਵਾਨ ਦੀ ਹੋ ਗਈ ਸੀ ਮੌਤ। ਤਾਂ ਇਸ ਸਮੇਂ ਜਦੋਂ ਇਹਨੇ ਹਾਦਸਾ ਕੀਤਾ, ਇਹਨੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਲੋੜ ਤੋਂ ਵੱਧ ਪੀਤੀ ਹੋਈ ਸੀ। ਤਾਂ ਇਹ ਘਟਨਾ ਜਿਹੜੀ ਆ ਜੁਲਾਈ ਇੱਕ ਵੀਹ ਸੌ ਬਾਈ ਦੀ ਆ। ਹੁਣ ਦੋ ਸਾਲਾਂ ਦੇ ਬਾਅਦ ਅਦਾਲਤੀ ਫੈਸਲਾ ਆਇਆ, ਸੋ ਜਿਹਦੇ ਵਿੱਚ ਇਹਨੂੰ ਅੱਠ ਸਾਲ ਦੀ ਗਿੱਲ ਸਾਹਿਬ ਸਜ਼ਾ ਦਿੱਤੀ ਹੈ। ਤੇ ਕੱਲ ਵੀ ਅਸੀਂ ਗੱਲ ਕਰ ਰਹੇ ਸੀ ਕਿ ਨਸ਼ਾ ਕਰਕੇ ਗੱਡੀਆਂ ਚਲਾਉਣੀਆਂ, ਈਵਨ ਟਰੱਕ ਵੀ ਲੋਕ ਨਸ਼ਾ ਕਰਕੇ ਚਲਾਉਣ ਲੱਗ ਗਏ ਨੇ, ਹਾਦਸੇ ਵੀ ਵੱਧ ਗਏ ਨੇ। ਇਹ ਅੱਠ ਸਾਲ ਦੀ ਸਜ਼ਾ ਜਿਹੜੀ ਆ ਇੱਕ ਬੰਦੇ ਦੀ ਜਾਨ ਲੈਣ ਵਾਸਤੇ, ਉਹ ਕਿੰਨੀ ਕੁ ਇਹ ਵੱਡੀ ਸਜ਼ਾ ਜਾਂ ਘੱਟ ਸਜ਼ਾ, ਉਹ ਇੱਕ ਵੱਖਰਾ ਮੁੱਦਾ ਆ, ਪਰ ਅਦਾਲਤ ਨੇ ਆਪਣਾ ਫੈਸਲਾ ਦੇ ਦਿੱਤਾ ਆ। ਇੱਕ ਖਬਰ ਜਿਹੜੇ ਕਲੈਨਬਰਗ ਤੋਂ ਆ ਰਹੀ ਹੈ ਕਿ ਛੇ ਸਾਲ ਦਾ ਬੱਚਾ ਹੈ ਜੀ, ਤੇ ਉਹਦੀ ਸਕੂਲ ਬੱਸ ਹੇਠਾਂ ਆਉਣ ਕਰਕੇ ਮੌਤ ਹੋ ਗਈ ਹੈ। ਤੇ ਬਹੁਤ ਮੰਦਭਾਗੀ ਖਬਰ ਹੈ ਕਿ ਜਿਸ ਬੰਦੇ ਨੇ, ਬੱਚੇ ਨੇ ਆਪਣਾ ਭਵਿੱਖ ਅਜੇ ਸ਼ੁਰੂ ਕਰਨਾ ਸੀ, ਛੇ ਸਾਲ ਉਮਰ ਹੈ, ਸੋ ਬੱਸ ਦੇ ਹੇਠਾਂ ਆ ਗਿਆ। ਸੋ ਗਿੱਲ ਸਾਹਿਬ, ਇਹ ਬਹੁਤ ਜ਼ਰੂਰੀ ਹੁੰਦਾ ਜਦੋਂ ਬੱਚਿਆਂ ਨੂੰ ਸਕੂਲ ਛੱਡਣ ਜਾਣਾ, ਬਹੁਤ ਧਿਆਨ ਰੱਖਣ ਦੀ ਲੋੜ ਹੈ। ਬੱਚੇ ਭੱਜਦੇ ਨੇ, ਪਤਾ ਨਹੀਂ ਹੁੰਦਾ, ਤੇ ਖਾਸ ਟ੍ਰੇਨਿੰਗ ਵੀ ਹੁੰਦੀ ਆ ਬੱਸਾਂ ਵਾਲਿਆਂ ਦੀ।
ਬਿਲਕੁਲ,
ਹੁਣ ਪਤਾ ਨਹੀਂ ਕਿਵੇਂ ਹਾਦਸਾ ਵਾਪਰਿਆ, ਇਹ ਹੁਣ ਜਾਂਚ ਦਾ ਵਿਸ਼ਾ ਹੋਊਗਾ। ਤਾਂ ਢਾਈ ਸਾਲ ਪਹਿਲਾਂ ਪੰਜਾਬ ਕੈਨੇਡਾ ਇੱਕ ਨੌਜਵਾਨ ਆਇਆ ਸੀਗਾ, ਸੋ ਜਿਸ ਦਾ ਨਾਮ ਗੁਰਪ੍ਰੀਤ ਸਿੰਘ ਹੈ, ਉਮਰ ਚੌਵੀ ਸਾਲ, ਪਟਿਆਲੇ ਜ਼ਿਲ੍ਹੇ ਦੇ ਬੱਲ ਬੇੜਾ ਕਸਬੇ ਦਾ ਰਹਿਣ ਵਾਲਾ ਇਹਦੀ ਪਤਾ ਲੱਗਾ ਆ ਵੀ ਇਹ ਇੱਥੇ ਆ ਕੇ ਇਹ ਮੌਤ ਹੋ ਗਈ ਆ।
ਜੀ।
ਸੋ ਮੌਤ ਦਾ ਜਿਹੜਾ ਕਾਰਨ ਹੈ ਕੋਈ ਬਹੁਤਾ ਹਜੇ ਡਿਟੇਲ ਨਹੀਂ ਹੈ ਮੇਰੇ ਖਿਆਲ ਨਾਲ ਜਿਹੜਾ ਹਾਰਟ ਅਟੈਕ ਇਹ ਹਜੇ ਫਿਲਹਾਲ ਦੀ ਘੜੀ ਦੱਸਿਆ ਜਾ ਰਿਹਾ, ਸੋ ਮੌਤਾਂ ਜਿਹੜੀਆਂ ਇਹ ਹੋ ਰਹੀਆਂ ਨੇ ਨੌਜਵਾਨਾਂ ਦੀਆਂ ਵੱਖ-ਵੱਖ, ਕਈ ਵਾਰ ਤਾਂ ਇਹ ਉਹ ਹੁੰਦੀ ਆ ਵੀ ਖਬਰ ਆ, ਪਰ ਕਈ ਵਾਰ ਸਮਾਂ ਘੱਟ ਤੋਂ ਨਹੀਂ ਵੀ ਦੇ ਹੁੰਦੀ, ਤਾਂ ਲਗਾਤਾਰ ਗਿੱਲ ਸਾਹਿਬ ਇਹ ਹੋਈ ਜਾ ਰਹੀਆਂ ਨੇ।
ਜੀ। ਜੀ ਜੀ
ਸੋ ਇਹਦੇ ਉੱਪਰ ਵੀ ਖਾਸ ਜਿਹੜਾ ਆਉਣ ਵਾਲੇ ਸਮੇਂ ਦੌਰਾਨ ਧਿਆਨ ਦੇਣ ਦੀ ਲੋੜ ਹੈ ਵੀ ਕਿਉਂ ਇੰਨੇ ਹਾਰਟ ਅਟੈਕ ਜਾਂ ਵੱਖ-ਵੱਖ ਕਾਰਨਾਂ ਕਰਕੇ ਜਿਹੜੀ ਮੌਤਾਂ ਦੀ ਗਿਣਤੀ ਹੈ ਕੈਨੇਡਾ 'ਚ ਵੱਧਦੀ ਜਾ ਰਹੀ ਹੈ।
ਬਿਲਕੁਲ ਸਹੀ ਗੱਲ ਆ ਜੀ। ਇਹ ਸੀਗਾ ਜੀ ਸਾਰੀਆਂ ਨਿਊਜ਼ ਲੋਕਲ ਵੀ, ਨੈਸ਼ਨਲ, ਇੰਟਰਨੈਸ਼ਨਲ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕੀਤੀਆਂ ਕੁਲਤਰਨ ਸਿੰਘ ਪਧਿਆਣਾ ਬਾਈ ਜੀ ਨੇ। ਕੁਲਤਰਨ ਵੀਰੇ, ਜਾਣ ਲੱਗੇ ਇੱਕ ਵਾਰ ਜ਼ਰੂਰ ਆਪਣਾ ਨੰਬਰ ਸਾਂਝਾ ਕਰ ਦਿਓ, ਬਿਜ਼ਨਸ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਗਿੱਲ ਸਾਹਿਬ, ਬਿਲਕੁਲ, ਜਿਵੇਂ ਅਸੀਂ ਲੰਬੇ ਸਮੇਂ ਤੋਂ ਆਪਣੇ ਸਰੋਤਿਆਂ ਨਾਲ, ਦਰਸ਼ਕਾਂ ਨਾਲ ਸਾਂਝ ਪਾਉਂਦੇ ਜਾ ਰਹੇ ਹਾਂ ਕਿ ਖਬਰਾਂ ਦੇ ਨਾਲ ਜੋ ਫਾਈਨਾਂਸਿੰਗ ਦੀ ਜਿਹੜੀ ਸੇਵਾਵਾਂ ਨੇ, ਟਰੱਕ ਟ੍ਰੇਲਰ ਕਿਸੇ ਨੇ ਵੀ ਖਰੀਦਣਾ ਹੋਵੇ, ਫਾਈਨਾਂਸ ਕਰਾਉਣਾ ਹੋਵੇ ਤੇ ਉਹ ਚਾਹੁੰਦੇ ਨੇ ਕਿ ਚੰਗੀ ਡੀਲ ਬਣੇ।
ਜੀ,
ਤੁਹਾਡਾ ਕਈ ਵਾਰ ਰੈਕਡ ਨਹੀਂ ਸਹੀ ਹੁੰਦਾ, ਕਈ ਵਾਰ ਡਾਊਨ ਪੇਮੈਂਟ ਨਹੀਂ ਕੋਲ ਹੁੰਦੀ, ਜਾਂ ਕਈ ਵਾਰ ਇਹੋ ਜਿਹੇ ਵੀ ਹਾਲਾਤ ਹੁੰਦੇ ਨੇ ਵੀ ਤੁਹਾਨੂੰ ਇਹ ਫੈਸਲਾ ਨਹੀਂ ਤੁਹਾਡੇ ਤੋਂ ਕਰ ਪਾ ਰਿਹਾ ਹੁੰਦਾ ਕਿ ਤੁਸੀਂ ਇਹ ਇਕਵਿਪਮੈਂਟ ਲੈਣਾ ਨਹੀਂ ਲੈਣਾ, ਕਿਸ ਢੰਗ ਨਾਲ ਉਹਦੀ ਫਾਈਨੈਂਸਿੰਗ ਹੋ ਸਕਦੀ ਹੈ।
ਜੀ।
ਇਹੋ ਜਿਹੀਆਂ ਗੱਲਾਂ ਵੀ ਇੱਕ ਮਾਰਕੀਟ 'ਚ ਮਿਸ ਰਿਪਰੈਜ਼ੈਂਟ ਬਹੁਤ ਹੁੰਦਾ, ਇੰਟਰਸਟ ਰੇਟ ਲਾਉਂਦੇ ਕੁਛ ਨੇ, ਦੱਸੀ ਕੁਛ ਜਾਂਦੇ ਨੇ। ਸੋ ਬਹੁਤ ਸਾਰੇ ਸਵਾਲ ਹੁੰਦੇ ਨੇ, ਖਦਸ਼ੇ ਹੁੰਦੇ ਨੇ। ਤੁਸੀਂ ਚਾਹੁੰਦੇ ਹੋ ਕਿ ਇੱਕ ਓਨੈਸਟ ਜਿਹੜੀ ਆ ਸਲਾਹ ਤੁਹਾਨੂੰ ਮਿਲੇ, ਤਾਂ ਮੇਰਾ ਇੱਕੋ ਇੱਕ ਨੰਬਰ ਹੈ ਚਾਰ ਇੱਕ ਛੇ ਅੱਠ ਅੱਠ ਚਾਰ ਛੇ ਨੌਂ ਅੱਠ ਨੌਂ, four one six eight four eight nine six nine eight।
ਬਹੁਤ ਧੰਨਵਾਦ ਕੁਲਤਰਨ ਵੀਰੇ, ਕੱਲ ਨੂੰ ਦੁਬਾਰਾ ਫੇਰ ਲੇਟੈਸਟ ਨਿਊਜ਼ ਦੇ ਨਾਲ।